ਬਾਜਵਾ ਸਾਹਿਬ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਟਾਈਟਲ ਲਿਆ ਗਿਆ, ਕੀ ਸਮਝਦੇ ਹੋ ਇਸ ਟਾਈਟਲ ਨੂੰ?
ਮੇਰਾ ਖਿਆਲ ਖੂਬਸੂਰਤ ਖੂਬਸੂਰਤ ਟਾਈਟਲ ਹੈ ਕਿ ਜੁੜੇਗਾ ਬਲਾਕ। ਬਲਾਕ ਤੋਂ ਅਸੀਂ ਜੁੜਾਂਗੇ ਤੇ ਪੰਜਾਬ ਨੂੰ ਜਿੱਤ ਹਾਸਲ ਕਰ ਸਕਾਂਗੇ। ਸੋ ਜਿਹੜੀ ਬਾਕੀ ਸੂਬਿਆਂ ਦੇ ਵਿੱਚ ਕੋਈ ਕਮੀ ਪੇਸ਼ੀ ਨਜ਼ਰ ਆਈ ਸੀ, ਉਹਨਾਂ ਨੂੰ ਸਾਰੀਆਂ ਕਮੀਆਂ ਪੇਸ਼ੀਆਂ ਨੂੰ ਦੂਰ ਕਰਕੇ, ਕਿਉਂਕਿ ਮੈਂ ਸਮਝਣਾ ਤੇ ਅਸੀਂ ਸਾਰੀ ਕਾਂਗਰਸ ਦੀ ਲੀਡਰਸ਼ਿਪ ਸਮਝਦੀ ਹੈ, ਪੰਜਾਬ ਦੇ ਵਿੱਚੋਂ ਕਾਂਗਰਸ ਦੀ ਰਿਵਾਈਵਲ ਫੇਰ ਹੋਣੀ ਹੈ। ਐਂਡ ਜਿੰਨੀਆਂ ਸੈਕੂਲਰ ਤੇ ਨੈਸ਼ਨਲਿਸਟ ਫੋਰਸਸ ਨੇ, ਉਹਨਾਂ ਵਾਸਤੇ ਪੰਜਾਬ ਜਿੱਤਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਨੂੰ ਪਿੰਡ ਦੇ ਲੈਵਲ ਤੋਂ ਵਿਸ਼ੇਸ਼ ਤੌਰ ਜਿਹੜੀ ਅਸੀਂ ਚੀਜ਼ ਮਹਾਰਾਸ਼ਟਰ 'ਚ ਵੇਖੀ, ਜਿਹੜੇ ਵੱਡੇ ਪੈਮਾਨੇ ਤੇ ਭਾਜਪਾ ਜਿਹੜੀ ਹੈ, ਜਿਸ ਕਿਸਮ ਦੇ ਹੱਥਕੰਡੇ ਨੇ ਅਪਣਾਣੇ ਸ਼ੁਰੂ ਕੀਤੇ ਨੇ, we will have to match them and fight them on their own grounds. ਇਹ ਗੱਲ ਹੈ ਜੀ।
ਬਾਜਵਾ ਸਾਹਿਬ, ਅੱਜ ਕੱਲ ਇੱਕ ਟਵੀਟ ਵੀ ਹੋਇਆ ਭੂਪੇਸ਼ ਬਘੇਲ ਜੀ ਦੇ ਵੱਲੋਂ ਔਰ ਕਿਹਾ ਗਿਆ ਕਿ ਪੰਜਾਬ ਕਾਂਗਰਸ ਇੱਕ ਬਹੁਤ ਮਜ਼ਬੂਤ ਹੋ ਕੇ ਸਾਹਮਣੇ ਆਏਗੀ ਔਰ ਲੋਕਾਂ ਲਈ ਵੀ ਮਿਸਾਲ ਬਣੂਗੀ, ਹੋਰ ਸੂਬਿਆਂ ਲਈ ਵੀ। ਕਿਵੇਂ ਤੁਸੀਂ ਵੇਖ ਰਹੇ ਹੋ ਇਸ ਚੀਜ਼ ਨੂੰ?
ਦੇਖੋ, ਬਘੇਲ ਸਾਹਿਬ ਸਾਡੇ ਜਨਰਲ ਸੈਕਟਰੀ ਨੇ, ਫਾਰਮਰ ਚੀਫ ਮਿਨਿਸਟਰ ਰਹੇ ਨੇ, ਵੈਟਰਨ ਆਫ the veterans ਨੇ। 600 ਤੋਂ ਵੱਧ ਰੇਡਸ ਉਹਨਾਂ ਦੇ ਟਾਈਮ ਤੇ ਸੈਂਟਰਲ ਗਵਰਨਮੈਂਟ ਨੇ ਉਹਨਾਂ ਨੂੰ ਡੀਸਟੇਬਲਾਈਜ਼ ਕਰਨ ਵਾਸਤੇ ਕੀਤੇ ਸਨ। ਇਸੇ ਗੱਲ ਕਾਰਨ ਕੁਝ ਵੇਖੋ, ਕਈ ਵਾਰ ਅਨਨੋਨ ਵੈਪਨਸ ਨਾਲ ਤੁਹਾਡੇ ਦੁਸ਼ਮਣ ਆਉਂਦੇ ਨੇ। ਬੀਜੇਪੀ ਕੋਲ ਬਹੁਤ ਸਾਰੇ ਇਹੋ ਜਿਹੇ ਹਥਿਆਰ ਨੇ ਜਿਹੜੇ ਹਰ ਇਲੈਕਸ਼ਨ ਤੋਂ ਬਾਅਦ ਪਤਾ ਲੱਗਦਾ ਕਿ ਆਹ ਵੱਤਰ ਵਾਹ ਗਏ ਨੇ। ਸੋ ਉਹਨਾਂ ਨੂੰ ਇਹਨਾਂ ਹਥਿਆਰਾਂ ਦੀ ਜਾਣਕਾਰੀ ਹੈ। ਅਸੀਂ ਇਕੱਠੇ ਹੋ ਕੇ ਉਹ ਹਥਿਆਰ ਪੰਜਾਬ 'ਚ ਨਹੀਂ ਚੱਲਣ ਦੇਵਾਂਗੇ। ਇਹ ਸਾਡੀ ਸਾਰੀ ਟੀਮ ਦੀ ਮਨਸ਼ਾ ਹੈ।
ਬਾਜਵਾ ਸਾਹਿਬ, ਭਗਵੰਤ ਸਿੰਘ ਮਾਨ ਦੀ ਗੱਲ ਕੀਤੀ ਜਾਵੇ ਤਾਂ ਭ੍ਰਿਸ਼ਟਾਚਾਰ ਰੋਕਣ ਵਾਸਤੇ ਕਦਮ ਚੁੱਕਦੇ ਜਾ ਰਹੇ ਹਨ ਲਗਾਤਾਰ। ਤਹਿਸੀਲਦਾਰ ਦੀ ਗੱਲ ਕੀਤੀ ਜਾਵੇ ਤਾਂ ਹੋਰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕਦਮ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ 27
ਮੇਰਾ ਖਿਆਲ ਮੋਸਟ ਕਰਪਟ ਚੀਫ ਮਿਨਿਸਟਰ ਤੇ ਮੋਸਟ ਕਰਪਟ ਸੀਐਮਓ ਹੈ। ਕਰੋੜਾਂ ਅਰਬਾਂ ਰੁਪਈਏ ਜਿਹੜੇ ਨੇ ਭਗਵੰਤ ਮਾਨ ਦੀ ਲੀਡਰਸ਼ਿਪ ਦੇ ਥੱਲੇ ਬਾਹਰਲੇ ਮੁਲਕਾਂ 'ਚ ਹਵਾਲੇ ਦੇ ਜ਼ਰੀਏ ਗਏ। We will request the central agencies ਕਿ ਇਹਦਾ ਇੱਕ ਬਿਲਕੁਲ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕੀਤੀ ਜਾਏ ਕਿ ਆਸਟ੍ਰੇਲੀਆ ਦੇ ਵਿੱਚ ਤੇ ਕੈਨੇਡਾ 'ਚ ਜਿਹੜੇ ਕਰੋੜਾਂ ਰੁਪਏ ਗਏ ਨੇ, ਪੰਜਾਬ ਦੇ ਲੁੱਟੇ ਹੋਏ ਕਰੋੜਾਂ ਰੁਪਏ ਗਏ ਨੇ, ਜਿਹੜੇ ਸੀਐਲਯੂਜ਼ ਚੋਂ, ਮਾਈਨਿੰਗ ਚੋਂ, ਸ਼ਰਾਬ ਦੇ ਠੇਕਿਆਂ ਚੋਂ, ਬਾਕੀ ਕੰਮਾਂ ਚੋਂ ਲਏ ਨੇ, ਉਹਦੀ ਸਾਨੂੰ ਟ੍ਰੇਲ ਕੱਢਣ ਦੀ ਲੋੜ ਹੈ ਤੇ ਲੱਭਣ ਦੀ ਲੋੜ ਹੈ।
ਸਰ, ਜਥੇਦਾਰ ਸਾਹਿਬ ਨੂੰ ਜਿਹੜਾ ਬਦਲ ਦਿੱਤਾ ਗਿਆ, ਉਸ ਦੇ ਬਾਰੇ ਕੀ?
ਪ੍ਰਧਾਨ ਜੀ।
ਵੜਿੰਗ ਸਾਹਿਬ, ਬਲਾਕ ਪ੍ਰਧਾਨ ਦੀ
ਹਾਂਜੀ, ਅੱਜ ਮੈਂ ਤੇ ਬਾਜਵਾ ਸਾਹਿਬ ਨੇ ਡੇਰਾ ਬੱਸੀ ਤੋਂ ਇਹ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਦੇ ਨਾਮ ਨਾਲ ਔਰ ਨਾਲ ਹੀ ਗਾਂਧੀ ਸਾਹਿਬ, ਕਿਉਂਕਿ ਸਾਡੇ ਮੈਂਬਰ ਆਫ ਪਾਰਲੀਮੈਂਟ ਨੇ, ਉਹਦੀ ਸ਼ੁਰੂਆਤ ਕੀਤੀ ਸੀ। ਅੱਜ ਜਿਹੜਾ ਉਹ ਦੂਜਾ ਕਾਰਜਕ੍ਰਮ ਹੈ, ਕਿਉਂਕਿ ਅਸੀਂ ਬਲਾਕ ਸਤਰ ਤੇ ਜਾ ਕੇ ਬਲਾਕ ਸਤਰ ਦੇ ਲੋਕਾਂ ਨਾਲ, ਮੰਡਲ ਦੇ ਲੋਕਾਂ ਨਾਲ, ਬਲਾਕ ਕਮੇਟੀਆਂ ਦੇ ਨਾਲ ਤੁਸੀਂ ਦੇਖਿਆ ਹੋਣਾ ਇੰਟਰੈਕਸ਼ਨ ਕਰਕੇ ਕਿਸ ਤਰ੍ਹਾਂ ਉਹਨਾਂ ਤੋਂ ਵਿਚਾਰ ਲਏ ਔਰ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਉਹਨਾਂ ਤੋਂ ਸਿੱਖਣ ਨੂੰ ਮਿਲਦੀਆਂ ਕਿ ਕਿੱਦਾਂ ਅਸੀਂ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕਰ ਸਕਦੇ ਹਾਂ। ਸੋ ਅੱਜ ਉਹ ਇੱਥੇ ਆ ਕੇ ਸਾਨੂੰ ਅੱਜ 2000 ਜਿਹੜਾ ਐਕਟਿਵ ਵਰਕਰ ਹੈ ਪਾਰਟੀ ਦਾ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਔਰ ਆਪਣੀਆਂ ਗੱਲਾਂ ਜੋ ਅਸੀਂ ਜਿਹੜੀਆਂ ਉਹਨਾਂ ਨੂੰ ਆਪਣੀਆਂ ਗੱਲਾਂ ਦੱਸੀਆਂ ਕਿ ਜਿਸ ਤਰ੍ਹਾਂ ਦੂਸਰੇ ਸੂਬਿਆਂ ਦੇ ਵਿੱਚ ਬੀਜੇਪੀ ਤੇ ਅਦਰ ਪਾਰਟੀਆਂ ਨੇ ਕਿਸ ਤਰ੍ਹਾਂ ਇਹ ਚੁਣਾਵ ਪ੍ਰਣਾਲੀ ਨੂੰ ਸਿੱਕੇ ਟੰਗਿਆ, ਲੋਕਤੰਤਰ ਨੂੰ ਟੰਗਿਆ, ਤਾਂ ਜੋ ਇਹ ਗੱਲਾਂ ਸਾਡੇ ਸੂਬੇ 'ਚ ਨਾ ਵਾਪਰਨ, ਕਿਉਂਕਿ ਰੋਜ਼ਾਨਾ ਜਿਹੜਾ ਦੁਸ਼ਮਣ ਹੈ ਇਹੋ ਜਿਹੀਆਂ ਚਾਲਾਂ ਚੱਲਦਾ ਹੈ, ਉਹਨਾਂ ਬਾਰੇ ਸਾਰਿਆਂ ਨੂੰ ਜਾਣੂ ਕਰਾਇਆ। ਔਰ 3 ਮਹੀਨਿਆਂ ਬਾਅਦ ਇਸੇ ਤਰ੍ਹਾਂ ਹੀ ਅਸੀਂ ਇੱਕ ਰਿਵਿਊ ਮੀਟਿੰਗ ਦੇ ਨਾਲ, ਤਾਂ ਜੋ ਸਾਡੇ ਬਲਾਕ, ਕਿਉਂਕਿ ਬਹੁਤ ਸਾਰੀਆਂ ਕਮੀਆਂ ਵੀ ਨਜ਼ਰ ਆਉਂਦੀਆਂ ਸੰਗਠਨ ਦੇ ਵਿੱਚ, ਮੰਡਲ ਦੇ ਵਿੱਚ, ਕਿੱਥੇ ਬੰਦਾ ਕੰਮ ਨਹੀਂ ਕਰ ਰਿਹਾ, ਤੇ ਰਿਵਿਊ ਕਰਕੇ ਫਿਰ ਇਹਦੇ ਵਿੱਚ ਹੋਰ ਅਗਰ ਤਬਦੀਲੀ ਲੈ ਕੇ ਆਉਣ ਦੀ ਲੋੜ ਪਈ ਤਾਂ ਉਹ ਲਿਆਵਾਂਗੇ। ਅੱਜ ਇੱਥੇ ਡੇਰਾਬੱਸੀ ਤੋਂ ਅੱਜ ਇੱਥੇ ਆਏ ਹੈ। ਕੱਲ ਨੂੰ ਸਾਡਾ ਇਸੇ ਤਰ੍ਹਾਂ ਦੇ ਪ੍ਰੋਗਰਾਮ ਸਮਰਾਲਾ ਵਿਖੇ ਹੈ ਔਰ ਉਸ ਤੋਂ ਬਾਅਦ ਸਾਹਨੇਵਾਲ ਵਿਖੇ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ 2 ਸਾਲ ਪਹਿਲਾਂ ਜਦੋਂ ਅਸੀਂ ਇਸ ਤਰ੍ਹਾਂ ਦੀ ਐਕਸਰਸਾਈਜ਼ ਕਰਾਂਗੇ ਤਾਂ ਅਸੀਂ ਜਿਹੜੀਆਂ ਇਹ ਵਿਰੋਧੀ ਧਿਰ ਪਾਰਟੀਆਂ ਨੇ ਉਹਨਾਂ ਦਾ ਡਟ ਕੇ ਅਸੀਂ ਮੁਕਾਬਲਾ ਕਰਾਂਗੇ।
ਕਾਫੀ
ਵੜਿੰਗ ਸਾਹਿਬ,
ਜੋ ਬਘੇਲ ਸਾਹਿਬ ਨੇ ਦਾਅਵਾ ਕੀਤਾ
ਕਾਫੀ ਕਮੀਆਂ ਦੀ ਗੱਲ
ਪੰਜ
ਹੈ
ਕੀਤੀ ਗਈ ਹੈ ਪ੍ਰਿੰਸ ਸਾਹਿਬ, ਕਾਫੀ ਕਮੀਆਂ ਦੀ ਗੱਲ ਕੀਤੀ ਗਈ ਹੈ।
ਕੰਪਲੇਂਟਾਂ ਜਾ ਰਹੀ ਹੈ ਉੱਪਰ, ਕਹਿੰਦੇ ਵੱਡੇ ਜਿਹੜੇ ਕਾਂਗਰਸੀ ਹੈ, ਤੁਹਾਡੇ ਖਿਲਾਫ ਕੰਪਲੇਂਟ ਦਿੱਤੀ ਜਾ ਰਹੀ ਹੈ ਕਿ ਬਦਲਣ ਦਿੱਤੀ ਹੈ, ਕਿ ਅੱਜ ਤੱਕ ਘਿਰਾਵ ਨਹੀਂ ਕਰ ਸਕੀ ਆਮ ਆਦਮੀ ਪਾਰਟੀ ਨੂੰ।
ਦੇਖੋ, ਮੀਡੀਆ ਦੇ ਅਕਾਸਰੇ, ਮਾਫੀ ਚਾਹੁੰਦਾ, ਤੁਸੀਂ ਤਾਂ ਬਹੁਤ ਚੰਗੇ ਮੀਡੀਆ ਵਾਲੇ ਹੋ, ਲੇਕਿਨ ਕੁਝ ਸਾਥੀਆਂ ਦਾ ਕੰਮ ਹੀ ਇਹ ਹੈ ਜਿਨ੍ਹਾਂ ਨੂੰ 1000 ਕਰੋੜ ਰੁਪਏ ਦਾ ਆਦਰਨੀਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਬਜਟ ਹੈ। ਇਸੇ ਤਰ੍ਹਾਂ ਹੀ ਬਹੁਤ ਸਾਰਾ ਗੋਦੀ ਮੀਡੀਆ ਜਿਹਨੂੰ ਕਿਹਾ ਜਾਂਦਾ ਹੈ, ਬੁੱਧੀਜੀਵ ਕਹਿੰਦੇ। ਮੀਡੀਆ ਦਾ ਕੰਮ ਹੈ ਕਿ ਜਿਸ ਪ੍ਰਕਾਰ ਯੂਨਿਟੀ ਦੇ ਨਾਲ ਪੰਜਾਬ ਦੇ ਵਿੱਚ ਮੈਂ ਔਰ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਕੰਮ ਕਰ ਰਹੇ ਹਾਂ, ਥੋੜਾ ਥੋੜਾ ਨਾ ਤਾਂ ਕਿਸੇ ਨੇ ਸ਼ਿਕਾਇਤ ਵੇਖੀ, ਨਾ ਕਿਸੇ ਨੇ ਕੋਈ ਉਹਦੀ ਕਲਿੱਪਿੰਗ ਚਲਾਈ ਵੀ ਆਹ ਬੰਦੇ ਸ਼ਿਕਾਇਤ ਕਰਕੇ ਆਏ ਹੈ, ਲੇਕਿਨ ਇੱਕ ਖਬਰ ਚਲਾ ਦਿੱਤੀ ਗਈ ਜਿਹਦਾ ਖੰਡਨ ਆਦਰਨੀਆ ਜਨਰਲ ਸੈਕਟਰੀ ਬਘੇਲ ਸਾਹਿਬ ਨੇ ਕੀਤਾ ਔਰ ਨਾਲ ਉਹਨਾਂ ਨੇ ਇਹ ਕਿਹਾ ਕਿ ਇਸ ਤਰ੍ਹਾਂ ਦੀ ਜਿਹੜੀ ਆਪਸ ਦਾ ਤਾਲਮੇਲ ਹੈ, ਮੈਂ ਉਮੀਦ ਕਰਦਾ ਹਾਂ ਕਿ ਦੇਸ਼ ਦੇ ਸੂਬੇ, ਦੂਜੇ ਸੂਬਿਆਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਤਾਲਮੇਲ ਹੋਵੇ। ਸੋ ਮੈਂ ਸਮਝਦਾ ਕਿ ਇਹ ਸਾਰੀਆਂ ਜਿਹੜੀਆਂ ਨਿਊਜ਼ ਹੈ ਕਿਸ ਤਰ੍ਹਾਂ ਚੱਲਦੀਆਂ, ਕਿਵੇਂ ਚੱਲਦੀਆਂ, ਤੁਸੀਂ ਵੀ ਜਾਣਦੇ ਹੋ ਔਰ ਵਿਰੋਧੀ ਧਿਰ ਨੂੰ ਲੱਗਦਾ ਵੀ ਕਿਸ ਤਰ੍ਹਾਂ ਕਦੇ-ਕਦੇ ਕਈ ਜਿਹੜੇ ਚੈਨਲ ਹੈ ਨਾ, ਜਿਨ੍ਹਾਂ ਨੂੰ ਕੋਈ ਨਹੀਂ ਮੇਰੇ ਵਰਗਾ ਕੋਈ ਪੁੱਛਦਾ, ਉਹ ਕਈ ਵਾਰੀ ਸਰਵੇ ਵੀ ਕਰ ਦਿੰਦੇ ਤੇ ਉਹ ਸਰਵੇ ਦੇ ਵਿੱਚ ਫਲਾਨਾ ਇੱਧਰ ਤੇ ਫਲਾਨਾ, ਇਸ ਤਰ੍ਹਾਂ ਜਾਣ ਬੁੱਝ ਕੇ ਲੜਾਈ ਪਾਉਣੀ, ਕਿਸੇ ਦੀ ਫੋਟੋ ਹੀ ਗਾਇਬ ਕਰ ਦੇਣੀ ਕਿ ਬਈ ਇਹ ਵਿੱਚ ਲੀਡਰ ਹੀ ਨਹੀਂ ਹੈ। ਸੋ ਇਹੋ ਜਿਹੀਆਂ ਚਾਲਾਂ ਦੁਸ਼ਮਣ ਨੇ ਚੱਲਣੀ ਹੈ, ਲੇਕਿਨ ਅਸੀਂ ਕਾਂਗਰਸ ਪਾਰਟੀ ਦੇ ਸਾਰੇ ਲੀਡਰ, ਵੱਡੇ ਛੋਟੇ, ਨਾਰਾਜ਼ਗੀ ਕਿਉਂ ਨਹੀਂ ਹੋ ਸਕਦੀ?
ਵੜਿੰਗ ਸਾਹਿਬ,
ਮਾੜੀ ਮੋਟੀ ਨਾਰਾਜ਼ਗੀ ਤਾਂ ਤੁਹਾਡੇ ਨਾਲ ਤੁਹਾਡੇ ਇਹਦੀ ਵੀ ਹੋ ਸਕਦੀ ਹੈ ਡਿਪਾਰਟਮੈਂਟ ਦੀ।
ਦੂਰੀ ਕਰ ਰਹੇ ਹੋ ਜੀ, ਕਿਉਂਕਿ ਭਰਤ ਭੂਸ਼ਣ ਆਸ਼ੂ ਹੋ ਗਏ, ਉਹਨਾਂ ਦੇ ਨਾਲ ਨਾਲ
ਹਾਂ ਸਰ ਜੀ, ਮੇਰੀ ਕਿਸੇ ਨਾਲ ਲੜਾਈ ਨਹੀਂ ਹੈ। ਮੈਂ ਤਾਂ ਸਭ ਕੋਲੇ ਹੱਥ ਜੋੜ ਕੇ ਕਿ ਪ੍ਰਧਾਨ ਦਾ ਕੰਮ ਹੈ, ਜੇ ਕੋਈ ਮੇਰੇ ਨਾਲ, ਮੇਰਾ ਕੰਮ ਕੀ ਹੈ ਮਨਾਉਣਾ, ਕਿਹਦਾ ਕੰਮ ਹੈ?
ਵੜਿੰਗ ਸਾਹਿਬ, ਹੁਣ ਕਮੀਆਂ ਦੀ ਗੱਲ
ਰਾਜੇ ਵੜਿੰਗ।
ਮਨਾ ਰਹੇ ਹੋ ਵੜਿੰਗ ਸਾਹਿਬ, ਮਨਾ ਰਹੇ ਹੋ?
ਕੀਤੀ ਹੈ ਤੇ ਲਗਾਤਾਰ ਕਮੀਆਂ ਕਾਫੀ ਗਿਣਾਈਆਂ ਗਈਆਂ ਨੇ।
ਭਰਤ ਭੂਸ਼ਣ ਆਸ਼ੂ ਨਾਰਾਜ਼ ਨੇਗੇ, ਰਾਣਾ ਗੁਰਜੀਤ ਨੇ ਵੀ ਇਸ ਤਰੀਕੇ ਨਾਲ ਸਟੇਟਮੈਂਟ
ਮੈਨੂੰ ਤਾਂ ਲੱਗਦਾ ਕੋਈ ਨਾਰਾਜ਼ ਨਹੀਂ ਹੈ। ਤੁਹਾਨੂੰ ਅਗਰ ਲੱਗਦਾ ਕੋਈ ਪਾਰਟਿਕੂਲਰਲੀ ਨਾਰਾਜ਼ ਹੈ ਤਾਂ ਮੈਂ ਤੁਹਾਡੇ ਕਹਿਣ ਤੇ ਤੁਹਾਨੂੰ ਨਾਲ ਲੈ ਜਾਵਾਂਗਾ, ਮਨਾ ਲਾਂਗਾ।
ਨਹੀਂ ਸਟੇਟਮੈਂਟ ਦੇ ਰਹੇ ਕੋਈ
ਮੈਨੂੰ ਲੱਗਦਾ ਕੋਈ ਨਾਰਾਜ਼
ਵੜਿੰਗ ਸਾਹਿਬ, ਤੁਸੀਂ ਅੱਜ ਫੇਸ ਟੂ ਫੇਸ ਗੱਲ ਕੀਤੀ ਹੈ ਵਰਕਰਾਂ ਦੇ ਨਾਲ, ਤਾਂ ਕੁਝ ਦਲਿਤ ਵਰਗ ਨੇ ਗੱਲ ਕਹੀ ਵੀ ਸਾਡੇ ਵਿਕਾਸ ਵੱਲ ਧਿਆਨ ਦਿੱਤਾ ਜਾਵੇ।
ਬਿਆਨਬਾਜ਼ੀ ਆ ਰਹੀ ਹੈ।
ਕੀ ਤੁਹਾਨੂੰ ਲੱਗਦਾ ਕੋਈ ਪੱਖਪਾਤ ਹੋ ਰਿਹਾ ਉਹਨਾਂ ਨਾਲ?
ਨਹੀਂ ਜੀ। ਦੇਖੋ, ਕਿਤੇ ਨਾ ਕਿਤੇ ਕਿਸੇ ਨੂੰ ਕੋਈ ਗੱਲ ਲੱਗੀ ਹੋਊਗੀ, ਉਹਨਾਂ ਨੇ ਕਹੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਵੱਲ ਪੂਰਨ ਧਿਆਨ ਦਿੱਤਾ ਜਾਵੇ। ਜਿਹੜਾ ਵਿਕਾਸ ਹੈ, ਉਹ ਕਈ ਵਾਰੀ ਉਹਦੇ ਵਿੱਚ ਡਿਸਕ੍ਰਿਮੀਨੇਸ਼ਨ ਹੁੰਦਾ ਹੈ, ਉਹ ਨਹੀਂ ਹੋਣਾ ਚਾਹੀਦਾ। ਕਿਸੇ ਪਾਰਟਿਕੂਲਰਲੀ ਹੋ ਸਕਦਾ ਕਿਸੇ ਪਿੰਡ ਦੀ ਕਹਾਣੀ ਹੋਵੇ, ਅਦਰਵਾਈਜ਼ ਤਾਂ ਅੱਜ ਕੱਲ੍ਹ ਬਹੁਤ ਸੁਚੇਤ ਹੈ, ਕਿਉਂਕਿ ਰਿਜ਼ਰਵੇਸ਼ਨ ਵੀ ਹੈਗਾ, ਸਰਪੰਚ ਵੀ ਸਾਡੇ ਰਿਜ਼ਰਵ ਕੈਟਾਗਰੀ ਤੋਂ ਬਹੁਤ ਬਣਦੇ ਨੇ, ਬਲਾਕ ਸੰਮਤੀ ਵੀ ਬਣਦੇ ਨੇ। ਸੋ ਇਹੋ ਜਿਹੀ ਪੰਜਾਬ 'ਚ ਕੋਈ ਗੱਲ ਤਾਂ ਨਹੀਂ, ਲੇਕਿਨ ਕਿਤੇ ਇੱਕ ਪਾਰਟਿਕੂਲਰਲੀ ਪਿੰਡ 'ਚ ਹੋ ਸਕਦੀ ਹੈ।
ਸਰ, ਜਥੇਦਾਰ ਸਾਹਿਬ ਨੂੰ ਬਦਲ ਦਿੱਤਾ ਗਿਆ ਹੈਗਾ, ਉਸ ਦੇ ਬਾਰੇ ਚ ਕੀ ਕਹਿਣਾ?
ਉਹ ਦੇਖੋ, ਜਥੇਦਾਰ ਸਾਹਿਬ ਨੂੰ ਬਦਲ, ਇਹ ਤਾਂ ਮੈਂ ਟਵੀਟ ਕੀਤਾ ਹੈ ਕਿ ਆਦਰਨੀਆ ਇੱਕ ਪਰਿਵਾਰ ਦਾ ਤੁਹਾਨੂੰ ਪਤਾ ਹੈ ਕਿ ਸਮੂਹ ਕਬਜ਼ਾ ਹੈਗਾ, ਜਿਹੜੇ ਉਹ ਸਮਝਦੇ ਕਿ ਸਾਡਾ ਜਨਮ ਜਮਾਂਦਰੂ ਜੰਮਦਿਆਂ ਦਾ ਹੱਕ ਸੀਗਾ। ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਬਹੁਤ ਸਨਮਾਨ ਦਿੰਦੇ ਹਾਂ ਔਰ ਸਨਮਾਨ ਕਰਦੇ, ਲੇਕਿਨ ਇਸ ਤਰ੍ਹਾਂ ਦੇ ਨਾਲ ਹੀ ਆ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ ਔਰ ਲੋਕ ਆਸੇ-ਪਾਸੇ ਫਿਰ ਦੂਰ ਹੁੰਦੇ ਹੈ ਸਾਡਾ ਇਸ ਚੀਜ਼ਾਂ ਤੋਂ। ਉਹਦਾ ਕਾਰਨ ਹੀ ਇਹ ਹੈ ਕਿ ਜਦੋਂ ਪੋਲੀਟੀਕਲ ਸਿਸਟਮ ਦਾ ਪੂਰੀ ਦਖਲਅੰਦਾਜ਼ੀ ਹੋਵੇ, ਸੋ ਇਸ ਕਰਕੇ ਫਿਰ ਜਨਤਾ ਉਹਦੇ ਤੋਂ ਕਿਨਾਰਾ ਕਰ ਲੈਂਦੀ ਹੈ। ਬਾਕੀ
ਬਾਕੀ ਸਾਹਿਬ, ਤੁਸੀਂ ਵਾਲਪੇਪਰ ਬਦਲੇ ਨੇ ਜੀ ਸੋਸ਼ਲ ਮੀਡੀਆ ਹੈਂਡਲਿੰਗ ਤੇ, ਜਗਜੀਤ ਸਿੰਘ ਡੱਲੇਵਾਲ ਦੀ ਤਸਵੀਰਾਂ ਲਾਈਆਂ ਨੇ, ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਹੈਗੀ ਹੈ ਜੀ? ਕਿਉਂਕਿ
ਨਹੀਂ, ਅਸੀਂ ਤਾਂ ਇਹ ਕਿਹਾ ਜੀ ਵੀ ਜਿਸ ਪ੍ਰਕਾਰ ਕਿਸਾਨਾਂ ਦੇ ਨਾਲ, ਜੋ ਬਾਜਵਾ ਸਾਹਿਬ ਨੇ ਅੱਜ ਕਿਹਾ ਮੰਚ ਤੋਂ ਕਿ ਕਿਸਾਨਾਂ ਦੇ ਨਾਲ ਦੁਰਵਿਹਾਰ ਹੋਇਆ, ਇਹ ਉਹੀ ਕਿਸਾਨ ਨੇ ਜਿਹਨੂੰ ਕਹਿੰਦੇ ਸੀ ਆਪਾਂ ਅਲਾਇੰਸ ਤੇ ਰਲ ਕੇ ਆਪਾਂ ਸਰਕਾਰ ਬਣਾਵਾਂਗੇ। ਕੋਈ ਵੇਲਾ ਸੀਗਾ ਕਿ ਮੈਨੂੰ ਲੱਗਦਾ ਕਿ ਰਾਜੋਵਾਲ ਸਾਹਿਬ ਨੂੰ ਵੀ ਮੁੱਖ ਮੰਤਰੀ ਦੇ ਕੈਂਡੀਡੇਟ ਵਾਸਤੇ ਆਫਰਾਂ ਕੀਤੀਆਂ ਜਾਂਦੀਆਂ ਸਨ। ਇਹ ਉਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹੀ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਅੱਜ ਉਹਨਾਂ ਨਾਲ ਗੱਲ ਕਰਨੀ ਪਸੰਦ ਨਹੀਂ ਕਰਦੇ। ਤੁਸੀਂ ਸ਼ਰਤਾਂ ਮੰਨੋ ਨਾ ਮੰਨੋ, ਬਹੁਤ ਸਾਰੀਆਂ ਸ਼ਰਤਾਂ ਮੰਨੀਆਂ ਜਾਂਦੀਆਂ, ਬਹੁਤ ਸਾਰੀਆਂ ਸ਼ਰਤਾਂ ਨਹੀਂ ਮੰਨੀਆਂ ਜਾਂਦੀਆਂ, ਕਿਉਂਕਿ ਸਰਕਾਰ ਹਾਲਾਤ ਵੇਖ ਕੇ ਸ਼ਰਤਾਂ ਮੰਨਦੀ। ਲੇਕਿਨ ਮੁੱਖ ਮੰਤਰੀ ਅਗਰ ਵਿੱਚੋਂ ਮੀਟਿੰਗ ਤੋਂ ਉੱਠ ਕੇ ਚਲਾ ਜਾਏਗਾ ਔਰ ਗੱਲ ਨਹੀਂ ਕਰੇਗਾ, ਮੁੱਖ ਮੰਤਰੀ ਦਾ ਇੱਕ ਆਮ ਅਗਰ ਕੋਈ ਜੁੱਤੇ ਬਣਾਉਣ ਵਾਲਾ ਸਾਡਾ ਭਰਾ ਹੈ, ਅਗਰ ਉਹਨਾਂ ਦੀ ਯੂਨੀਅਨ ਵੀ ਉਹਨਾਂ ਨਾਲ ਗੱਲ ਕਰਨੀ ਚਾਹੇਗੀ ਤਾਂ ਉਹ ਗੱਲ ਨਹੀਂ ਸੁਣਨੀ ਪਏਗੀ।
ਨਾਇਬ ਸੈਣੀ ਨੇ ਵੀ ਸਲਾਹ ਦਿੱਤੀ ਹੈ ਜੀ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਕਿਸਾਨਾਂ ਨਾਲ ਕਿਉਂ ਖਿਲਾਫਤ ਕਰ ਰਹੇ ਹੋ, ਉਹਨਾਂ ਨਾਲ ਬੈਠ ਕੇ ਗੱਲ।
ਪਰ ਸਲਾਹ ਮੰਨਦੇ ਕਿਸੇ ਦੀ ਨਹੀਂ ਜੀ ਉਹ। ਤੇ ਜਿਹੜੇ ਸੈਣੀ ਸਾਹਿਬ ਹੈ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਬਾਰਡਰ ਖੋਲ੍ਹ ਦਿਓ, ਸਾਡੇ ਵਪਾਰੀ ਵੀ ਬੜੇ ਪਰੇਸ਼ਾਨ ਨੇ, ਹਰ ਵਿਅਕਤੀ ਨੇ ਉਸ ਸ਼ੰਭੂ ਬਾਰਡਰ ਤੋਂ ਗੁਜ਼ਰਨਾ ਹੈ। ਕਿਸਾਨ ਨੂੰ ਤੁਸੀਂ ਦਿੱਲੀ ਨਹੀਂ ਜਾਣ ਦਿੰਦੇ। ਕਿਹਨੇ ਕਿਹਾ ਸੀ, ਕਿਉਂ ਰੋਕਿਆ ਹੋਇਆ ਬਾਰਡਰ? ਨਾਇਬ ਸੈਣੀ ਸਾਹਿਬ, ਤੁਸੀਂ ਸਲਾਹ ਤਾਂ ਬੜੀ ਦਿੱਤੀ ਹੈ, ਚੰਗੀ ਗੱਲ ਹੈ, ਦੇਣੀ ਚਾਹੀਦੀ ਹੈ। ਤਾਂ ਮੇਰੀ ਬੇਨਤੀ ਹੈ ਸੈਣੀ ਸਾਹਿਬ ਨੂੰ, ਬਾਰਡਰ ਖੋਲੋ, ਕਿਸਾਨ ਨੂੰ ਜਾਣ ਦਿਓ ਜੰਤਰ ਮੰਤਰ ਤੇ ਬੈਠੇ, ਤਾਂ ਜੋ ਕਿਸੇ ਪ੍ਰਕਾਰ ਦੇ ਸਾਡਾ ਜਿਹੜਾ ਇਕਨੋਮੀ ਦਾ ਨੁਕਸਾਨ ਹੋ ਰਿਹਾ ਪੰਜਾਬ ਦਾ, ਉਹ ਵੀ ਨਾ ਹੋਵੇ। ਗੱਲਾਂ ਕਰਨੀਆਂ ਸੌਖੀਆਂ, ਕੰਮ ਨਹੀਂ ਕੋਈ।
ਵੜਿੰਗ ਸਾਹਿਬ, ਐਨਕ ਵਿੱਚੋਂ ਵੇਖ ਰਹੇ ਨੇ ਅੱਜ ਕੱਲ੍ਹ ਭਗਵੰਤ ਮਾਨ ਸਰਕਾਰ
ਜੀ ਸਾਡੇ ਨਹੀਂ, ਉਹ ਤਾਂ ਐਨਕ ਦੀ ਛੱਡ ਕੇ ਹੈਲਮਟ ਪਾ ਲੈਣ, ਸਾਨੂੰ ਕੀ ਇਤਰਾਜ਼ ਹੈ? ਪਰ ਗੱਲ ਇਹ ਹੈ ਵੀ ਜੋ ਹਾਲਾਤ ਹੈ ਪੰਜਾਬ ਦੇ, ਉਹ ਚੰਗੇ ਨਹੀਂ। ਅੱਜ ਪੰਜਾਬ ਪਛਤਾ ਰਿਹਾ। ਬਦਲਾਵ ਦੀ ਸਰਕਾਰ ਨੇ ਅੱਜ ਬਦਹਾਲ ਪੰਜਾਬ ਦਾ ਕਰਤਾ ਮੁੱਖ ਮੰਤਰੀ ਸਾਹਿਬ ਨੇ ਤੇ ਆਮ ਆਦਮੀ ਪਾਰਟੀ।
ਮੇਰੀ ਗੱਲ ਸੁਣ ਲਓ, ਉਹਦਾ ਪੀਐਸਓ ਘਸੁੰਨ ਮਾਰੇ ਤੇ ਵਿਚਾਰੇ ਨੂੰ ਐਨਕਾਂ ਤੇ ਪਾਣੀਆਂ ਹੀ ਪੈਣੀਆਂ ਸੀ, ਐਨਕਾਂ ਤੇ ਪਾਣੀਆਂ ਹੀ ਪੈਣੀਆਂ ਸੀ। ਪਹਿਲੀ ਵਾਰ ਹੋਈ ਹੈ ਕਿਸੇ ਚੀਫ ਮਿਨਿਸਟਰ ਨੂੰ ਉਹਦੇ ਪੀਐਸਓ ਨੇ ਕੁਟਾਪਾ ਫੇਰਿਆ। ਆਹ ਹਾਲਾਤ ਪੰਜਾਬ ਦੇ ਆ।
ਅੱਖਾਂ ਮਿਲਾਉਣ ਦੀ ਗੱਲ ਵੀ ਕਰਦੇ ਨੇ।
ਹਾਂਜੀ, ਤਾਂ ਹੀ ਤੇ ਮੈਂ ਪਹਿਲੇ ਹੀ ਕਿਹਾ ਸੀ ਕਿ ਤੇਰੀ ਅੱਖਾਂ 'ਚ ਤੇ ਗੇਡੀ ਇੰਨੀ ਹੈ, ਜੇ ਮਿਲਾ ਲਈਆਂ ਤੇ ਮੇਰੀਆਂ ਖਰਾਬ ਹੋ ਜਾਣੀਆਂ।
ਤੁਹਾਡੇ ਨਾਲ ਅੱਖਾਂ ਮਿਲਾਉਣ ਦੀ ਗੱਲ ਕਰਦੇ।